ਪਿੰਡ ਦੇ ਆ ਗਏ ਨੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Nonu Chauke। ਅੱਜ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਪਿੰਡ ਗਿੱਲ ਖ਼ੁਰਦ, ਜ਼ਿਲ੍ਹਾ ਬਠਿੰਡਾ, ਜਿੱਥੇ ਦੋ ਬਾਹਰੋਂ ਦਾ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਜੀ, ਜਿੱਥੇ ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ, ਦੂਜਾ ਪ੍ਰਾਈਜ਼ ਇਕੱਤੀ ਹਜ਼ਾਰ ਆ।
ਤੇ ਦੂਜੇ ਪਾਸੇ ਇੱਕ ਫੀਲਡਰ ਬਾਈ ਆ ਗਿਆ ਤੁਹਾਡੇ।
ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਪਹਿਲਾਂ ਮੈਂ ਵੀਡੀਓ ਨਹੀਂ ਬਣਾ ਸਕਿਆ, ਥੋੜਾ ਲੇਟ ਵੀਡੀਓ ਬਣਾਈ ਹੈ, ਇਸ ਕਰਕੇ ਮਾਫੀ ਚਾਹੁੰਦੇ ਆ ਜੀ।
ਬਾਈ ਜੀ, ਜਿਹੜੇ ਇੰਡੀਆ ਇਹਨਾਂ ਦੇ ਵਿੱਚ
ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ, ਦੋ ਵਾਰ ਦਾ ਕ੍ਰਿਕਟ ਟੂਰਨਾਮੈਂਟ, ਅੱਜ ਪਹਿਲਾ ਪੂਲ ਡੇ ਆ।
ਟਾਵਰ ਬਣੇ ਹੋਏ ਆ ਗਰਾਊਂਡ ਦੇ ਵਿੱਚ, ਇਹਨਾਂ ਦੇ
ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਸਾਰਿਆਂ ਦਾ ਦਿਲੋਂ ਧੰਨਵਾਦ। ਤੁਸੀਂ ਜੁੜੇ ਹੋਏ ਹੋ ਨੋਨੂ ਫੇਸਬੁੱਕ ਪੇਜ ਤੇ, YouTube channel ਤੇ। ਜਿਨ੍ਹਾਂ ਜਿਨ੍ਹਾਂ ਨੇ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਦੱਬ ਕੇ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ ਜੀ।
ਜਿਹੜਾ ਆਸਟ੍ਰੇਲੀਆ ਦਾ ਝੰਡਾ ਲੱਗਿਆ
ਕਰਦੇ ਹਾਂ ਗੱਲਾਂ ਬਾਤਾਂ।
ਉਦੋਂ ਪਰਲੇ ਪਾਸੇ ਦੇ ਉੱਡ ਕੇ
ਇੱਕ ਮੈਂ ਤੁਹਾਨੂੰ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਹਾਂ, ਅੱਜ ਤੁੰਗਲ ਦੀ ਟੀਮ ਦੇ ਲਈ ਕੋਠੇ ਪੂਨੇ ਦੀ ਧਰਤੀ ਦਾ ਆਸ਼ੂ ਪੁੱਜ ਰਿਹਾ ਜੀ, ਨਾਲ ਅੰਬਰ ਜੌਨ ਵਾਲੀ ਧਰਤੀ ਦਾ ਪੁੱਜ ਰਿਹਾ। ਚੋਟੀਆਂ ਵਾਲੇ ਮੁੰਡੇ ਵੀ ਪਹੁੰਚ ਚੁੱਕੇ ਨੇ ਜੀ।
ਸਾਰੀਆਂ ਟੀਮਾਂ ਧਿਆਨ ਦੇਣ। ਲਓ ਸਾਹਮਣੇ
ਪਹਿਲਾ ਮੈਚ ਖੇਡਿਆ ਗਿਆ ਜੀ ਬਾਲਿਆਂ ਵਾਲੀ ਤੇ ਰਾਏਖਾਨਾ। ਰਾਏਖਾਨੇ ਦੀ ਟੀਮ ਲਈ ਖੇਡਦਾ ਸੀਗਾ ਜੀ ਅੱਜ ਸ਼ੰਮੀ ਤਖਤਮਲ ਦੀ ਧਰਤੀ ਦਾ ਤੇ ਨਾਲ ਕੁਲਵਿੰਦਰ ਬਰਾੜ ਬਹਿਮਣ ਕੌਰ ਸਿੰਘ ਵਾਲੀ ਦੀ ਧਰਤੀ ਦਾ। ਅੱਗੇ ਜਾ ਕੇ ਆਪਾਂ ਤੁਹਾਨੂੰ ਪ੍ਰਬੰਧ ਦਿਖਾਉਣੇ ਆ ਜੀ। ਬਾਕੀ ਤੁਸੀਂ ਗਰਾਊਂਡ ਦੇਖ ਸਕਦੇ ਹੋ, ਦਾਣਾ ਮੰਡੀ ਦੇ ਵਿੱਚ ਗਰਾਊਂਡ ਬਣਿਆ ਹੋਇਆ ਜੀ ਇਹਨਾਂ ਦਾ। ਆਏ ਸਾਲ ਬਹੁਤ ਵਧੀਆ ਮੇਲਾ ਕਰਾਉਂਦੇ ਮੁੰਡੇ। ਲਓ ਜੀ, ਇਹ ਲਾਗੀ ਪ੍ਰਬੰਧ ਕੀਤੇ ਹੋਏ ਜੀ ਮੁੰਡਿਆਂ ਨੇ, ਲੰਗਰ ਚਾਹ ਪਾਣੀ ਦੇ ਪ੍ਰਬੰਧ ਮੁੰਡਿਆਂ ਨੇ ਵਧੀਆ ਕੀਤੇ ਹੋਏ ਆ ਜੀ। ਇੱਧਰ ਆਪਣੇ ਭਰਾ ਪਹੁੰਚੇ ਹੋਏ ਆ ਬਾਈ ਚੋਟੀਆਂ ਵਾਲੇ, ਜਿੱਥੇ ਚੋਟੀਆਂ ਦੇ ਵਿੱਚ ਬਹੁਤ ਵਧੀਆ ਮੇਲਾ ਖੇਡਿਆ ਜਾਣਾ। ਟਿੰਕੂ ਕੈਨੇਡਾ ਤੋਂ ਵਾਪਸ ਆ ਗਿਆ ਜੀ। ਸਾਰੇ ਚੋਟੀਆਂ ਵਾਲੇ ਭਰਾ ਬੈਠੇ ਆਪਣੇ। ਗੋਰੇ ਬਾਈ, ਮਾੜਾ ਜਿਹਾ ਲਾ ਲਓ ਬਾਈ, ਵੈਸੇ ਪਤਾ ਲੱਗ ਗਿਆ। ਲਓ ਜੀ, ਭਰਾਵਾਂ ਵੱਲੋਂ ਖੁੱਲੇ ਸੱਦੇ ਨੇ ਬਾਈ ਸਾਰਿਆਂ ਨੇ, ਚੋਟੀਆਂ ਦੀ ਧਰਤੀ ਜ਼ਰੂਰ ਆਉਣਾ। ਨਵਾਂ ਮੋਟਰਸਾਈਕਲ ਦਿੱਤਾ ਜਾਣਾ ਮੈਨ ਦੀ ਸੀਰੀਜ਼ ਦੇ ਵਿੱਚ। ਇਹ ਆਪਣੇ ਚੋਟੀਆਂ ਵਾਲੇ ਭਰਾ ਬੈਠੇ ਆ। ਬਾਕੀ ਆਪਾਂ ਲੈ ਵੀ ਟਿੰਕੂ ਹਾਂਜੀ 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 ਤੇ ਬਾਈ ਸਾਰਿਆਂ ਨੂੰ ਖੁੱਲੇ ਸੱਦੇ ਨੇ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਆਉਣਾ ਬਾਈ ਚੋਟੀਆਂ ਦੇ ਟੂਰਨਾਮੈਂਟ ਦੇ।
ਮੇਲਾ ਕਰਾਇਆ ਕਹਿੰਦੇ।
ਹੈਪੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਲਓ ਜੀ, ਇੱਧਰ ਪ੍ਰਬੰਧ ਕੀਤੇ ਹੋਏ ਆ ਜੀ ਮੁੰਡਿਆਂ ਨੇ, ਵੇਖ ਸਕਦੇ ਹੋ ਤੁਸੀਂ ਬਾਈ। ਹਾਂਜੀ, ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਾਰੇ ਜਣੇ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।